ਤੁਸੀਂ ਬਾਬਾ ਵੇਂਗਾ ਦੀਆਂ ਦੁਨੀਆ ਦੇ ਵਿੱਚ ਤਬਾਹੀ ਦੀ ਆਉਣ ਦੀਆਂ ਭਵਿੱਖਬਾਣੀਆਂ ਤਾਂ ਸੁਣੀਆਂ ਹੋਣਗੀਆਂ। ਦੱਸ ਦਈਏ ਕਿ 2025 ਦੇ ਵਿੱਚ ਬਾਬਾ ਵੇਂਗਾ ਦੇ ਵੱਲੋਂ ਜਿਹੜੀ ਭਵਿੱਖਬਾਣੀ ਕੀਤੀ ਗਈ ਸੀ ਕਿ 2025 ਦੇ ਵਿੱਚ ਇੱਕ ਭਿਆਨਕ ਤਬਾਹੀ ਜਿਹੜੀ ਦੁਨੀਆ ਦੇ ਵਿੱਚ ਆਵੇਗੀ, ਜਿਸ ਦੇ ਨਾਲ ਕਈ ਲੋਕਾਂ ਦੀ ਮੌਤ ਹੋਵੇਗੀ। ਦੱਸ ਦਈਏ ਕਿ ਹੁਣ ਜਿਹੜੀ ਭਵਿੱਖਬਾਣੀ ਕੀਤੀ ਗਈ ਹੈ, ਉਹ ਰਾਸ਼ਟਰਪਤੀ Donald trump ਦੇ ਵੱਲੋਂ ਕੀਤੀ ਗਈ ਔਰ ਇਹ ਬਹੁਤ ਹੀ ਜਿਹੜੀ ਡਰਾਉਣੀ ਭਵਿੱਖਬਾਣੀ ਹੈ, ਇੱਕ ਚਿੰਤਾ ਦਾ ਵਿਸ਼ਾ ਵੀ ਹੈ। Donald trump ਨੇ ਕਿਹਾ ਕਿ ਪਰਮਾਣੂ ਜਿਹੜਾ ਬੰਬ ਹੈ, ਪਰਮਾਣੂ ਹਥਿਆਰ ਨੇ, ਉਹ ਮਨੁੱਖੀ ਖਤਰੇ ਦੇ ਲਈ ਬਹੁਤ ਹੀ ਜਿਹੜਾ ਭਿਆਨਕ ਰੂਪ ਲੈਣ ਵਾਲੇ ਨੇ, ਕਿਉਂਕਿ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਕਿ ਪਰਮਾਣੂ ਹਥਿਆਰਾਂ ਨੂੰ ਨਹੀਂ ਸਮਝ ਰਹੇ। ਉਹਨਾਂ ਨੂੰ ਲੱਗਦਾ ਹੈ ਕਿ ਇਹ ਸਿਰਫ ਇੱਕ ਮਜ਼ਾਕ ਹੈ, ਲੇਕਿਨ ਇਹ ਕੋਈ ਮਜ਼ਾਕ ਨਹੀਂ ਹੈ। ਜੇਕਰ ਪਰਮਾਣੂ ਹਥਿਆਰਾਂ ਦੀ ਵਰਤੋਂ ਕੀਤੀ ਜਾਂਦੀ ਹੈ ਤਾਂ ਦੁਨੀਆ ਜਿਹੜੀ ਤਬਾਹ ਹੋ ਜਾਵੇਗੀ, ਦੁਨੀਆ ਖਤਮ ਹੋ ਜਾਵੇਗੀ। ਇਹ ਭਵਿੱਖਬਾਣੀ ਜਿਹੜਾ Donald trump ਦੇ ਵੱਲੋਂ ਕੀਤੀ ਜਾ ਰਹੀ ਹੈ। ਉੱਥੇ ਦੱਸ ਦਈਏ ਕਿ Donald trump ਨੂੰ ਇੱਕ ਵੱਡੀ ਚਿੰਤਾ ਸਤਾ ਰਹੀ ਔਰ ਇਸ ਦੇ ਵਿੱਚ ਉਹਨਾਂ ਨੇ ਸਾਰੇ ਦੇਸ਼ਾਂ ਨੂੰ ਅਪੀਲ ਕੀਤੀ ਹੈ ਕਿ ਸਾਨੂੰ ਇਸ ਮੁੱਦੇ ਤੇ ਜਿਹੜਾ ਕਿ ਗੰਭੀਰਤਾ ਦੇ ਨਾਲ ਸੋਚਣਾ ਚਾਹੀਦਾ ਹੈ। ਤਾਂ ਅਮਰੀਕੀ ਰਾਸ਼ਟਰਪਤੀ Donald trump ਨੇ ਅਜਿਹੀ ਭਵਿੱਖਬਾਣੀ ਕੀਤੀ ਹੈ ਜੋ ਡਰਾਉਣੀ ਹੈ। trump ਨੇ ਕਿਹਾ ਕਿ ਪਰਮਾਣੂ ਬੰਬ ਮਨੁੱਖਤਾ ਦੇ ਲਈ ਖਤਰਾ ਹਨ। ਜੇਕਰ ਇਹਨਾਂ ਸ਼ੈਤਾਨੀ ਹਥਿਆਰਾਂ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਦੁਨੀਆ ਦਾ ਅੰਤ ਹੋ ਸਕਦਾ ਹੈ। ਇਹ ਇੰਨਾ ਵਿਨਾਸ਼ਕਾਰੀ ਹੋਵੇਗਾ ਕਿ ਤੁਸੀਂ ਕਲਪਨਾ ਵੀ ਨਹੀਂ ਕਰ ਸਕਦੇ। ਉੱਥੇ ਦੱਸ ਦਈਏ ਕਿ ਫੋਕਸ ਨਿਊਜ਼ ਦੇ ਸੰਡੇ ਮਾਰਨਿੰਗ ਫੀਚਰਸ ਨੂੰ ਦਿੱਤੇ ਇੱਕ ਇੰਟਰਵਿਊ ਦੇ ਵਿੱਚ trump ਨੇ ਕਿਹਾ, ਅਸੀਂ ਪਰਮਾਣੂ ਹਥਿਆਰਾਂ ਤੇ ਬਹੁਤ ਸਾਰਾ ਪੈਸਾ ਖਰਚ ਕਰਦੇ ਹਾਂ, ਪਰ ਉਹ ਜਿਸ ਪੱਧਰ ਦੀ ਤਬਾਹੀ ਦਾ ਕਾਰਨ ਬਣ ਸਕਦੇ ਨੇ, ਉਹ ਤੁਹਾਡੀ ਕਲਪਨਾ ਤੋਂ ਵੀ ਪਰੇ ਹੈ। ਇਹ ਬੁਰਾ ਹੈ ਕਿ ਤੁਹਾਨੂੰ ਇਸ ਤੇ ਇੰਨੇ ਪੈਸੇ ਖਰਚ ਕਰਨੇ ਪੈ ਰਹੇ ਨੇ। ਅਸੀਂ ਇਹਨਾਂ ਚੀਜ਼ਾਂ ਤੇ ਪੈਸਾ ਖਰਚ ਕਰ ਰਹੇ ਹਾਂ ਜੋ ਸ਼ਾਇਦ ਦੁਨੀਆ ਨੂੰ ਖਤਮ ਕਰ ਦੇਣ। trump ਨੇ ਕਿਹਾ ਕਿ ਪਰਮਾਣੂ ਹਥਿਆਰ ਜਲਵਾਯੂ ਪਰਿਵਰਤਨ ਦੇ ਨਾਲੋਂ ਕਿਤੇ ਜ਼ਿਆਦਾ ਤਬਾਹੀ ਮਚਾ ਸਕਦੇ ਨੇ। ਪਰ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ trump ਨੇ ਚੇਤਾਵਨੀ ਦਿੱਤੀ ਹੈ ਕਿ ਪਰਮਾਣੂ ਹਮਲਾ ਸਿਰਫ ਇੱਕ ਕਲਪਨਾ ਨਹੀਂ ਹੈ, ਇਹ ਕੱਲ੍ਹ ਵੀ ਹੋ ਸਕਦਾ ਹੈ। trump ਨੇ ਕਿਹਾ, ਮੈਂ ਸਾਲਾਂ ਤੋਂ ਬਾਈਡਨ ਨੂੰ ਇਹ ਕਹਿੰਦੇ ਸੁਣਿਆ ਕਿ ਹੋਂਦ ਦੇ ਲਈ ਸਭ ਤੋਂ ਵੱਡਾ ਖਤਰਾ ਜਲਵਾਯੂ ਪਰਿਵਰਤਨ ਹੈ, ਪਰ ਮੈਂ ਨਹੀਂ ਕਹਿੰਦਾ। ਸਭ ਤੋਂ ਵੱਡਾ ਖਤਰਾ ਵੱਖ-ਵੱਖ ਦੇਸ਼ਾਂ ਦੇ ਵਿੱਚ ਰੱਖੇ ਗਏ ਪਰਮਾਣੂ ਹਥਿਆਰਾਂ ਦਾ ਹੈ। ਇਹ ਬਹੁਤ ਵੱਡੇ ਰਾਖਸ਼ ਹਨ ਜੋ ਮੀਲ ਦੂਰ ਤੁਹਾਡੇ ਸ਼ਹਿਰ ਨੂੰ ਤਬਾਹ ਕਰ ਸਕਦੇ ਨੇ। trump ਨੇ ਇਹ ਵੀ ਸੰਕੇਤ ਦਿੱਤਾ ਕਿ ਉਹ ਦੁਨੀਆ ਦੇ ਵਿੱਚ ਪਰਮਾਣੂ ਹਥਿਆਰਾਂ ਦੀ ਗਿਣਤੀ ਘਟਾਉਣਾ ਚਾਹੁੰਦੇ ਨੇ। ਤਾਂ ਪਿਛਲੇ ਮਹੀਨੇ ਹੀ trump ਨੇ ਕਿਹਾ ਸੀ ਕਿ ਉਹ ਪਰਮਾਣੂ ਹਥਿਆਰਾਂ ਨੂੰ ਘਟਾਉਣ ਦੇ ਲਈ ਚੀਨ ਅਤੇ ਰੂਸ ਦੇ ਨਾਲ ਗੱਲ ਕਰਨਾ ਚਾਹੁੰਦੇ ਨੇ। ਵਾਈਟ ਹਾਊਸ ਦੇ ਵਿੱਚ ਉਹਨਾਂ ਨੇ ਕਿਹਾ, ਸਾਡੇ ਕੋਲ ਪਹਿਲਾਂ ਹੀ ਬਹੁਤ ਸਾਰੇ ਹਥਿਆਰ ਹਨ, ਸਾਨੂੰ ਨਵੇਂ ਪਰਮਾਣੂ ਹਥਿਆਰ ਬਣਾਉਣ ਦੀ ਜ਼ਰੂਰਤ ਨਹੀਂ ਹੈ। ਸਾਡੇ ਕੋਲ ਇੰਨੇ ਸਾਰੇ ਪਰਮਾਣੂ ਬੰਬ ਹਨ ਕਿ ਅਸੀਂ ਦੁਨੀਆ ਨੂੰ 50 ਵਾਰ, 100 ਵਾਰ ਤਬਾਹ ਕਰ ਸਕਦੇ ਹਾਂ। ਇਸ ਦੇ ਬਾਵਜੂਦ ਅਸੀਂ ਹੋਰ ਪਰਮਾਣੂ ਹਥਿਆਰ ਨਹੀਂ ਬਣਾ ਰਹੇ। ਅਸੀਂ ਸਾਰੇ ਬਹੁਤ ਸਾਰਾ ਪੈਸਾ ਖਰਚ ਕਰ ਰਹੇ ਹਾਂ ਜੋ ਅਸੀਂ ਹੋਰ ਚੀਜ਼ਾਂ ਤੇ ਖਰਚ ਕਰ ਸਕਦੇ ਹਾਂ।
ਅਮਰੀਕਾ ਦੇ ਕੋਲ ਇਸ ਵੇਲੇ ਜੇਕਰ ਗੱਲ ਕਰੀਏ ਤਾਂ 5177 ਪਰਮਾਣੂ ਹਥਿਆਰ ਹਨ, ਜਿਨ੍ਹਾਂ ਦੇ ਵਿੱਚੋਂ 1477 ਨੂੰ ਨਸ਼ਟ ਕੀਤਾ ਜਾਣਾ ਹੈ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ 1960 ਦੇ ਦਹਾਕੇ ਦੇ ਅੰਤ ਵਿੱਚ ਅਮਰੀਕਾ ਦੇ ਕੋਲ ਸਭ ਤੋਂ ਵੱਧ 31,255 ਪਰਮਾਣੂ ਹਥਿਆਰ ਸਨ। ਰੂਸ ਦੇ ਕੋਲ ਲਗਭਗ 5600 ਪਰਮਾਣੂ ਹਥਿਆਰ ਹਨ। ਚੀਨ ਤੀਜੇ ਸਥਾਨ ਤੇ ਹੈ, ਜਿਸ ਦੇ ਕੋਲ ਲਗਭਗ 350 ਪਰਮਾਣੂ ਹਥਿਆਰ ਹਨ ਤੇ ਇਸ ਹਫ਼ਤੇ ਦੇ ਸ਼ੁਰੂ ਵਿੱਚ ਚੀਨ ਨੇ ਐਲਾਨ ਕੀਤਾ ਸੀ ਕਿ ਉਹ ਆਪਣੇ ਰੱਖਿਆ ਬਜਟ ਦੇ ਵਿੱਚ 7.2% ਵਾਧਾ ਕਰਨ ਜਾ ਰਿਹਾ ਤੇ ਇਸ ਤੋਂ ਬਾਅਦ ਇਹ ਡਰ ਹੈ ਕਿ ਚੀਨ ਕਿਤੇ ਹੋਰ ਪਰਮਾਣੂ ਬੰਬ ਬਣਾ ਰਿਹਾ ਹੋ ਸਕਦਾ ਹੈ।